ਚਿੱਟੇ ਸਮੇਤ ਫੜੀ ਗਈ ਥਾਰ ਵਾਲੀ ਬੀਬੀ ਤੋਂ ਹੁਣ ਤੱਕ ਕੀ ਕੀ ਖੁਲਾਸੇ ਹੋਏ ਨੇ, ਇਹ ਜਾਣਨਾ ਤਾਂ ਤੁਸੀਂ ਵੀ ਜ਼ਰੂਰ ਚਾਹੁੰਦੇ ਹੋ। ਦੱਸਦੇ ਹਾਂ, ਜ਼ਰੂਰ ਦੱਸਦੇ ਹਾਂ, ਸਾਰੀ ਗੱਲ ਦੱਸਾਂਗੇ, ਪਰ ਪਹਿਲਾਂ ਦੱਸ ਦਈਏ ਕਿ ਇਹ ਚਿੱਟੇ ਨਸ਼ੇ ਦਾ ਪੂਰਾ ਕਾਰੋਬਾਰ ਤੇ ਧੰਦਾ ਚਿੱਟੇ ਵਾਲੀ ਬੀਬੀ ਤੇ ਨਹੀਂ ਮੁੱਕ ਜਾਂਦਾ। ਸਾਰਾ ਕੁਝ ਉਹ ਕੱਲੀ ਬੀਬੀ ਨਹੀਂ ਹੈਗੀ। ਜਿੰਨਾ ਵੱਡਾ ਉਸ ਕੱਲੀ ਇੱਕ ਪੁਲਿਸ ਵਾਲੀ ਨੂੰ ਬਣਾਇਆ ਜਾ ਰਿਹਾ ਹੈ, ਇੰਨੀ ਵੱਡੀ ਗੱਲ ਨਹੀਂ ਹੈਗੀ। ਉਸ ਤੋਂ ਉੱਪਰ ਬੜੇ ਵੱਡੇ ਵੱਡੇ ਅਸਲੀ ਮਗਰਮੱਛ ਬੈਠੇ ਨੇ। ਉਹ ਬੀਬੀ ਤਾਂ ਕਰਿੰਦਾ ਹੈ, ਕਰਿੰਦਾ। ਉਹ ਤਾਂ ਕੰਮ ਕਰਨ ਵਾਲੀ ਸੀ, ਕਰਾਉਣ ਵਾਲੇ ਕੌਣ ਨੇ, ਪਿੱਛੇ ਕੌਣ ਹੈ, ਪੂਰੀ ਗੱਲ ਆਪਾਂ ਕਰਦੇ ਹਾਂ। ਤੇ ਬੀਬੀ ਦੇ ਕੋਲ ਜਿਹੜੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਮਿਲੀਆਂ ਨੇ, ਉਹਦੇ ਕੋਲ ਦੋ ਲੱਖ ਰੁਪਏ ਦੀ ਇੱਕ ਘੜੀ ਮਿਲੀ ਹੈ। ਉਸ ਬੀਬੀ ਦੇ ਕੋਲ ਪਚਾਸੀ ਹਜ਼ਾਰ ਰੁਪਏ ਦੀ ਐਨਕ ਸੀਗੀ। ਉਸ ਬੀਬੀ ਦੇ ਕੋਲ ਮਹਿੰਗੀਆਂ ਮਹਿੰਗੀਆਂ ਕਾਰਾਂ ਤੇ ਥਾਰਾਂ ਸੀਗੀਆਂ। ਉਸ ਬੀਬੀ ਦੇ ਕੋਲ ਇੰਨੇ ਮਹਿੰਗੇ ਮਹਿੰਗੇ ਪਲਾਟ ਜਿਹੜੇ ਕੋਠੀਆਂ, ਉਹ ਸਾਰੀਆਂ ਕਿੱਥੋਂ ਆਈਆਂ ਨੇ? ਅਸਲ ਦੇ ਵਿੱਚ ਕੀ ਉਹ ਕੱਲੀਆਂ ਨਸ਼ੇ ਤੋਂ ਆਈਆਂ ਨੇ ਜਾਂ ਕਿਸੇ ਖਾਸਮ ਖਾਸ ਨੇ ਗਿਫਟ ਕੀਤੀਆਂ ਨੇ? ਗੱਲ ਆ ਸਮਝਣ ਵਾਲੀ ਹੈ। ਹੁਣ ਇਹਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਭਾਈ। ਹੁਣ ਅੱਜ ਇੱਕ ਰਿਪੋਰਟ ਪੰਜਾਬੀ ਜਾਗਰਣ ਦੇ ਵਿੱਚ ਗੁਰਤੇਜ ਸਿੰਘ ਸਿੱਧੂ ਦੀ ਛਪੀ ਆ ਬਠਿੰਡਾ ਤੋਂ। ਉਹਨੇ ਕਿਹਾ ਕਿ ਜਦੋਂ ਉਸ ਬੀਬੀ ਦੀ ਪੁੱਛਗਿੱਛ ਹੋਈ ਹੈ, ਪੁਲਿਸ ਪੁੱਛਗਿੱਛ ਕਰ ਰਹੀ ਹੈ, ਤਾਂ ਪੁੱਛਗਿੱਛ ਦੇ ਵਿੱਚ ਉਸ ਬੀਬੀ ਨੇ ਇਹ ਦੱਸਿਆ, ਜੋ ਉਸ ਰਿਪੋਰਟ 'ਚ ਦਾਅਵਾ ਕੀਤਾ ਜਾ ਰਿਹਾ, ਵੀ ਜਿਹੜੀ ਤਾਂ ਮੇਰੇ ਕੋਲ ਦੋ ਲੱਖ ਰੁਪਏ ਦੀ ਘੜੀ ਹੈ ਤੇ ਜਿਹੜੀ ਮੇਰੇ ਕੋਲ ਐਨਕ ਹੈ, ਇਹ ਦੋਨੋਂ ਚੀਜ਼ਾਂ ਮੈਨੂੰ ਮੇਰੀ ਇੱਕ ਸਹੇਲੀ ਰਹਿੰਦੀ ਹੈ ਕੈਨੇਡਾ, ਇਹ ਮੈਨੂੰ ਉਹਨੇ ਗਿਫਟ ਕੀਤੀਆਂ ਨੇ, ਇਹ ਮੈਂ ਆਪ ਨਹੀਂ ਖਰੀਦੀਆਂ। ਤੇ ਜਦੋਂ ਕਹਾਣੀ ਅੱਗੇ ਤੁਰਦੀ ਹੈ, ਜਦੋਂ ਗੱਲ ਇਹ ਆਉਂਦੀ ਹੈ ਕਿ ਫਿਰ ਇੰਨੀਆਂ ਮਹਿੰਗੀਆਂ ਕਾਰਾਂ, ਇੰਨੇ ਮਹਿੰਗੇ ਲੱਖਾਂ ਕਰੋੜਾਂ ਦੇ ਪਲਾਟ, ਇੰਨੀਆਂ ਮਹਿੰਗੀਆਂ ਉਹ ਜਿਹਦੇ ਤੇ ਅਮਨ ਲਿਖਿਆ ਉਹ ਕੋਠੀਆਂ, ਇਹ ਕਿਹਨੇ ਗਿਫਟ ਕੀਤੀਆਂ ਨੇ? ਤਾਂ ਫਿਰ ਇੱਥੇ ਆ ਕੇ ਬੀਬੀ ਬੋਲਣਾ ਬੰਦ ਕਰ ਦਿੰਦੀ ਹੈ, ਚੁੱਪ ਕਰ ਜਾਂਦੀ ਹੈ। ਉਹ ਕਹਿੰਦੀ ਹੈ ਨਸ਼ਾ ਤਾਂ ਮੈਂ ਵੇਚਿਆ ਨਹੀਂ, ਨਸ਼ਾ ਤਸਕਰੀ ਮੈਂ ਕੀਤੀ ਨਹੀਂ, ਤੇ ਮੈਂ ਸਾਰਾ ਕੁਝ ਆਪੇ ਬਣਾਇਆ। ਹੁਣ ਜੋ ਕੁਝ ਸਾਹਮਣੇ ਆ ਰਿਹਾ ਉਹ ਇਸ ਤਰ੍ਹਾਂ ਦੀ ਜਾਣਕਾਰੀ ਆ ਰਹੀ ਹੈ ਕਿ ਉਹ ਬੀਬੀ ਦੇ ਕੋਲ ਦੋ ਤਾਂ ਪਲਾਟ ਨੇ ਲੱਖਾਂ ਰੁਪਏ ਦੇ, ਕੋਠੀਆਂ ਨੇ, ਉਹਦੇ ਕੋਲ ਦੋ ਕਾਰਾਂ ਵਰਨਾ ਦੱਸੀਆਂ ਜਾ ਰਹੀਆਂ ਨੇ, ਇੱਕ ਥਾਰ ਉਹਦੇ ਕੋਲ ਪਹਿਲਾਂ ਦੱਸੀ ਜਾਂਦੀ ਹੈ ਜੋ ਵੇਚ ਕੇ ਹੁਣ ਫਿਰੋਜ਼ਪੁਰ ਤੋਂ ਉਹਨੇ ਇੱਕ ਨਵੀਂ ਥਾਰ ਲਈ ਸੀ ਜਿਹੜੀ ਹੁਣ ਸੀ ਉਹਦੇ ਕੋਲੇ। ਉਹਦੇ ਕੋਲ ਇੱਕ ਬੁਲਟ ਮੋਟਰਸਾਈਕਲ ਵੀ ਹੁਣ ਦੱਸਿਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਵੀ ਉਹ ਬੀਬੀ ਨੇ ਆਪਣੇ ਜੀਜੇ ਨੂੰ ਵੀ ਇੱਕ ਬੁਲਟ ਮੋਟਰਸਾਈਕਲ ਲੈ ਕੇ ਗਿਫਟ ਕੀਤਾ ਸੀ। ਹੁਣ ਜੀਜੇ ਨੂੰ ਕਿਉਂ ਗਿਫਟ ਕੀਤਾ ਸੀ? ਹੁਣ ਉਸ ਰਿਪੋਰਟ ਦੇ ਵਿੱਚ ਇਹ ਵੀ ਜਾਣਕਾਰੀ ਆ ਰਹੀ ਹੈ ਕਿ ਉਸ ਬੀਬੀ ਨੇ ਜਿਹੜੇ ਪਲਾਟ ਖਰੀਦੇ ਨੇ ਉਹਨਾਂ ਨੂੰ ਆਪਣੇ ਆਪਣੇ ਭਰਾ ਦੇ ਨਾਂ ਤੇ ਔਰ ਆਪਣੇ ਜੀਜੇ ਦੇ ਨਾਂ ਤੇ ਕਰਵਾਇਆ ਗਿਆ।
ਹੁਣ ਇਹ ਜਾਣਕਾਰੀ ਜਿਹੜੀ ਨਿਕਲ ਕੇ ਆ ਰਹੀ ਹੈ, ਇਹਦੇ 'ਚ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੀ ਉਹ ਬੀਬੀ ਕੱਲੀ ਸਾਰਾ ਕਾਰੋਬਾਰ ਕਰ ਰਹੀ ਸੀ ਜਾਂ ਉਹਦੇ ਪਿੱਛੇ ਕੋਈ ਵੱਡੇ ਮਗਰਮੱਛ, ਕੋਈ ਪੁਲਿਸ ਦੇ ਜਾਂ ਸਿਵਲ ਅਫਸਰ ਸੀ? ਜਿਵੇਂ ਕਿ ਇੱਕ ਨਵੀਂ ਗੱਲ ਆ ਰਹੀ ਹੈ, ਇੱਕ ਨਵੀਂ ਵੱਖਰੀ ਖਬਰ ਆ ਰਹੀ ਹੈ, ਇੱਕ ਆਡੀਓ ਰਿਕਾਰਡਿੰਗ ਵਾਇਰਲ ਹੋ ਰਹੀ ਹੈ ਤੇਜ਼ੀ ਦੇ ਨਾਲ। ਕੈਨੇਡਾ ਤੋਂ ਇੱਕ ਚੈਨਲ ਹੈ, ਹਰਪ੍ਰੀਤ ਸਿੰਘ ਕਰਕੇ ਚੈਨਲ ਹੈ YouTube, ਉਹਦੇ ਉੱਪਰ ਉਹ ਵੀਡੀਓ ਪਾਈ ਗਈ ਹੈ ਜਿਹਦੇ 'ਚ ਇਹ ਦਾਅਵਾ ਕੀਤਾ ਗਿਆ ਹੈ ਕਿ ਕਥਿਤ ਤੌਰ ਤੇ ਇਹ ਇੱਕ ਪੁਲਿਸ ਅਫਸਰ ਇੱਕ ਔਰਤ ਦੇ ਨਾਲ ਜਿਸਮ ਫਰੋਸ਼ੀ ਦੇ ਧੰਦੇ ਬਾਰੇ ਸੌਦੇਬਾਜ਼ੀ ਕਰ ਰਿਹਾ ਹੈ। ਹੁਣ ਜਿਹੜੀ ਉਹ ਰਿਕਾਰਡਿੰਗ ਲੀਕ ਹੋਈ ਹੈ, ਵਾਇਰਲ ਹੋਈ ਹੈ, ਉਹ ਆਪਣੇ ਆਪ 'ਚ ਹੋਸ਼ ਉਡਾ ਦੇਣ ਵਾਲੀ ਹੈ। ਹੁਣ ਉਹ ਕਿਹੜਾ ਅਫਸਰ ਹੋ ਸਕਦਾ ਪੰਜਾਬ ਦਾ? ਜੇਕਰ ਉਹ ਵੀਡੀਓ ਸੱਚੀ ਹੈ, ਮੈਨੂੰ ਲੱਗਦਾ ਉਹ ਸੱਚੀ ਹੈ ਕਿ ਝੂਠੀ ਹੈ, ਚਲ ਮੈਂ ਤਾਂ ਆਪਾਂ ਤੇ ਇਹਦੀ ਪੁਸ਼ਟੀ ਨਹੀਂ ਕਰ ਸਕਦੇ, ਪਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਇਹਦੇ ਬਾਰੇ ਅਵੇਸਲਾ ਨਹੀਂ ਹੋਣਾ ਚਾਹੀਦਾ। ਪੰਜਾਬ ਪੁਲਿਸ ਹੋ ਵੀ ਜਾਏ, ਪੰਜਾਬ ਸਰਕਾਰ ਨੂੰ ਨਹੀਂ ਹੋਣਾ ਚਾਹੀਦਾ, ਤਹਿ ਤੱਕ ਜਾਣਾ ਚਾਹੀਦਾ ਉਹ ਕਿਹੜਾ ਪੁਲਿਸ ਅਫਸਰ, ਉਹ ਕਿਹੜੇ ਪੁਲਿਸ ਵਾਲੇ ਨੇ ਜਿਨ੍ਹਾਂ ਦੀ ਉਹ ਰਿਕਾਰਡਿੰਗ ਹੈ, ਉਹ ਬੀਬੀ ਕੌਣ ਹੈ ਔਰ ਉਹ ਪੁਲਿਸ ਅਫਸਰ ਕੌਣ ਹੈ ਜਿਹਦੇ ਨਾਲ ਰਿਕਾਰਡਿੰਗ ਹੋ ਰਹੀ ਹੈ। ਹੁਣ ਉਹ ਜਿਹੜੀ ਆਵਾਜ਼ ਹੈ ਉਹ ਪਛਾਣੀ ਜਾ ਸਕਦੀ ਹੈ। ਜਿਹੜੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਨੇ ਜਾਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜਾਂ ਜਿਹੜੇ ਹੋਰ ਪੁਲਿਸ ਦੇ ਵੱਡੇ ਅਫਸਰ ਨੇ, ਜਿਨ੍ਹਾਂ ਦੀਆਂ ਰੋਜ਼ ਆਪਣੇ ਪੁਲਿਸ ਅਫਸਰਾਂ ਨਾਲ ਫੋਨਾਂ ਤੇ ਗੱਲਾਂ ਹੁੰਦੀਆਂ ਨੇ, ਫੱਟ ਆਵਾਜ਼ ਪਛਾਣ ਸਕਦੇ ਨੇ ਵੀ ਇਹ ਤਾਂ ਫਲਾਣਾ ਭਾਈ। ਤੁਸੀਂ ਐ ਦੇਖੋ, ਜਿੱਥੇ ਜਿੱਥੇ ਵੀ ਆਪਾਂ ਕੰਮ ਕਰਦੇ ਆਂ, ਚਾਹੇ ਆਪਣੇ ਨਾਲ ਜਿਹੜੇ ਗੱਲਬਾਤ ਕਰਦੇ ਸੌ, ਡੇਢ ਸੌ, ਦੋ ਸੌ ਬੰਦਾ ਹੋਵੇ, ਉਹਨਾਂ ਚੋਂ ਕਿਸੇ ਦੀ ਆਵਾਜ਼ ਕੋਈ ਆਪਾਂ ਨੂੰ ਸੁਣਾ ਦੇ, ਆਪਾਂ ਫੱਟ ਪਛਾਣ ਜਾਵਾਂਗੇ ਵੀ ਇਹ ਆਵਾਜ਼ ਹੈ ਕਿਹਦੀ ਹੈ। ਬਸ ਇਹੀ ਕਹਾਣੀ ਹੈ। ਹੁਣ ਜੇ ਉਹ ਆਡੀਓ ਰਿਕਾਰਡਿੰਗ ਲੀਕ ਹੋ ਰਹੀ ਹੈ ਜਿਹਦੇ 'ਚ ਇੱਕ ਔਰਤ, ਇੱਕ ਕੁੜੀ ਜਿਸਮ ਫਰੋਸ਼ੀ ਬਾਰੇ ਪੈਸੇ ਦੀ ਸੌਦੇਬਾਜ਼ੀ ਕਰਦੀ ਨਜ਼ਰ ਆ ਰਹੀ ਹੈ ਇੱਕ ਅਫਸਰ ਦੇ ਨਾਲ, ਤਾਂ ਪਹਿਲਾਂ ਤਾਂ ਇਹਦੀ ਛਾਣਬੀਣ ਕਰੋ ਵੀ ਉਹ ਅਸਲੀ ਹੈ, ਫਿਰ ਜੇ ਅਸਲੀ ਹੈ ਤਾਂ ਉਹ ਅਫਸਰ ਕੌਣ ਹੈ, ਤੇ ਫਿਰ ਚਾਹੀਦਾ ਜਿਹੜਾ ਇਹੋ ਜਿਹਾ ਬੰਦਾ ਉਹਨੂੰ ਤੁਰੰਤ ਡਿਸਮਿਸ ਨਹੀਂ, ਉਹਨੂੰ ਬਿਲਕੁਲ ਨੌਕਰੀ ਤੋਂ ਕੱਢ ਦੇਣਾ ਚਾਹੀਦਾ ਔਰ ਫਿਰ ਉਹਦੀ ਤਫਤੀਸ਼ ਕਰਕੇ ਇਹੋ ਜਿਹੇ ਹੋਰ ਨੇ ਜਿਹੜੇ ਉਹਨਾਂ ਤੱਕ ਵੀ ਪਹੁੰਚ ਕਰਨੀ ਚਾਹੀਦੀ ਆ। ਪੰਜਾਬ ਪੁਲਿਸ ਇਹ ਦਾਅਵਾ ਕਰ ਰਹੀ ਹੈ ਕਿ ਅਸੀਂ ਨਸ਼ਿਆਂ ਦੇ ਖਿਲਾਫ ਯੁੱਧ ਚਲਾ ਰਹੇ ਹਾਂ। ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਚਲਾਇਆ, ਉਹਦੇ 'ਚ ਕੀ ਪੰਜਾਬ ਪੁਲਿਸ ਦੇ ਅੰਦਰ ਸਿਰਫ ਇੱਕੋ ਉਹੀ ਬੀਬੀ ਅਮਨਦੀਪ ਕੌਰ ਹੀ ਸੀ? ਵੱਡਾ ਸਵਾਲ ਮੇਰਾ ਇਹ ਆ, ਇੱਕੋ ਹੀ ਸੀ ਬਸ? ਹੋਰ ਸਾਰੇ ਵੱਡੇ ਵੱਡੇ ਪੁਲਿਸ ਦੇ ਜਿਹੜੇ ਐਸਐਸਪੀ, ਡੀਐਸਪੀ, ਐਸਐਚਓ, ਏਐਸਆਈ, ਉਹ ਸਾਰੇ ਦੇ ਸਾਰੇ ਕੋਈ ਵੀ ਨਸ਼ਾ ਦੇ ਵਿੱਚ ਗਲਤਾਨ ਨਹੀਂ ਸੀ, ਕੋਈ ਵੀ ਨਸ਼ਿਆਂ ਦਾ ਵੇਚਣ ਵਾਲਿਆਂ ਦਾ ਸਪੋਰਟਰ ਨਹੀਂ ਸੀ। ਅੱਛਾ, ਵਧਾਈਆਂ ਬਈ ਪੰਜਾਬੀਓ, ਪੰਜਾਬ ਦੀ ਪੁਲਿਸ ਇੰਨੀ ਚੰਗੀ, ਇੰਨੀ ਵਧੀਆ, ਇਸ ਗੱਲ ਦੀਆਂ ਤੁਹਾਨੂੰ ਵਧਾਈਆਂ, ਕਿਉਂਕਿ ਇੱਕੋ ਬੀਬੀ ਫੜੀ ਹੈ, ਬਾਕੀ ਸਾਰੇ ਪਾਕ ਸਾਫ਼ ਨੇ। ਪਰ ਲੋਕਾਂ ਦੇ ਸਵਾਲ ਨੇ, ਲੋਕ ਇਹ ਕਹਿੰਦੇ ਨੇ ਕਿ ਜੇਕਰ ਤੁਸੀਂ ਥੋੜੀ ਜਿਹੀ ਵੀ ਕਿਤੇ ਚੱਜ ਨਾਲ ਨਜ਼ਰ ਮਾਰ ਲਓ, ਇੱਥੇ ਕਈ ਫੜੇ ਜਾਣਗੇ। ਓਏ ਇੱਥੋਂ ਤੱਕ ਆ ਗਈਆਂ ਗੱਲਾਂ। ਉੱਥੇ ਬਠਿੰਡੇ ਦਾ ਇੱਕ ਵਕੀਲ ਹੈ, ਉਹ ਤਾਂ ਕਹਿੰਦਾ ਹੈ ਕਿ ਇੱਕ ਕੋਈ ਅਫਸਰ ਹੈ, ਉਹ ਕਹਿੰਦਾ ਅਫਸਰਾਂ ਦੀ ਜਦੋਂ ਇਹਨੇ ਕੋਈ ਮਨਮਰਜ਼ੀ ਨਹੀਂ ਮੰਨੀ, ਉਦੋਂ ਉਹਨਾਂ ਨੇ ਇਹ ਤੇ ਕਾਰਵਾਈ ਕਰਤੀ ਹੈ। ਹੁਣ ਇਹ ਬਠਿੰਡੇ ਦਾ ਵਕੀਲ ਕਹਿ ਰਿਹਾ ਇੱਕ, ਕਿੰਨੇ ਸਾਰੇ ਹੋਰ ਨੇ ਜਿਹੜੇ ਇਦਾਂ ਦੀਆਂ ਗੱਲਾਂ ਕਰ ਰਹੇ ਨੇ। ਕਈ ਇਹ ਵੀ ਕਹਿ ਰਹੇ ਨੇ ਵੀ ਇਹ ਤਾਂ ਮੋਹਰਾ ਸੀ, ਇਹ ਜਿਹੜੀ ਬੀਬੀ ਅਮਨਦੀਪ ਕੌਰ ਫੜੀ ਗਈ ਹੈ। ਅਸਲ ਦੇ ਵਿੱਚ ਇਹਦੇ ਪਿੱਛੇ ਜਿਹੜੇ ਅਸਲੀ ਇਸ ਕਾਰੋਬਾਰ ਦੇ ਮਾਲਕ ਨੇ ਤਾਂ ਕਰਿੰਦਾ ਸੀਗੀ, ਉਹ ਮਾਲਕਾਂ ਤੱਕ ਜਿਹੜੀ ਪਹੁੰਚ ਹੈ, ਪੁਲਿਸ ਨੂੰ ਇੰਨੇ ਦਿਨ ਹੋ ਗਏ ਉਹ ਬੀਬੀ ਨੂੰ ਫੜੇ ਹੋਇਆਂ, ਕਿ ਉਹ ਬੀਬੀ ਤੋਂ ਪੁਲਿਸ ਇਹੀ ਨਹੀਂ ਮਨਾ ਸਕੀ ਵੀ ਉਹ ਚਿੱਟਾ ਲੈਂਦੀ ਕਿੱਥੋਂ ਹੈ ਤੇ ਅੱਗੇ ਦਿੰਦੀ ਕਿਹਨੂੰ ਹੈ, ਉਹ ਅਸਲ 'ਚ ਕੌਣ-ਕੌਣ ਹੋਰ ਬੰਦੇ ਨੇ ਜਿਹੜੇ ਉਹਦੇ ਨਾਲ ਅਟੈਚ ਨੇ। ਕੀ ਚਿੱਟਾ ਬੀਬੀ ਘਰੇ ਤਾਂ ਫੂਕ ਮਾਰ ਕੇ ਬਣਾਉਂਦੀ ਨਹੀਂ ਹੋਣੀ। ਇਹ ਜਿਹੜਾ ਇੰਨਾ ਭਿਆਨਕ ਭੈੜਾ ਨਸ਼ਾ, ਇਹ ਤਾਂ ਲਿਆਉਣਾ ਪੈਂਦਾ, ਫਿਰ ਉਹਨੂੰ ਵੇਚਣਾ ਪੈਂਦਾ, ਤੇ ਇੱਕ ਬੰਦੇ ਦਾ ਇਹ ਕੰਮ ਨਹੀਂਗਾ, ਇਹ ਤਾਂ ਪੂਰਾ ਇੱਕ ਨੈਕਸਸ, ਇੱਕ ਪੂਰਾ ਜਿਹਨੂੰ ਆਪਾਂ ਕਹਿੰਦੇ ਆ ਕਿ ਇੱਕ ਪੂਰਾ ਗਰੋਹ ਹੁੰਦਾ, ਤਾਂ ਪੂਰੇ ਨੈਕਸਸ ਦੇ ਵਿੱਚ ਸੈਂਕੜੇ ਬੰਦੇ ਹੁੰਦੇ ਨੇ। ਔਰ ਇਸ ਬੀਬੀ ਦੇ ਉੱਪਰ ਲਾਜ਼ਮੀ ਲਾਜ਼ਮੀ ਤੌਰ ਤੇ ਕੋਈ ਅਸ਼ੀਰਵਾਦੀ ਹੱਥ ਨੇ ਜਿਹੜੇ ਇਹਦੇ ਤੋਂ ਇਹ ਕੰਮ ਕਰਵਾ ਰਹੇ ਸੀ, ਔਰ ਉਹ ਅਸ਼ੀਰਵਾਦੀ ਹੱਥ ਕਿਹਨਾਂ ਦੇ ਨੇ ਇਹ ਹੀ ਤਾਂ ਲੱਭਣਾ। ਇਹ ਹੁਣ ਲੱਭੂ ਕੌਣ? ਜੇ ਉਹ ਹੱਥ ਬਾਹਲਾ ਵੱਡਾ ਹੋਇਆ ਫਿਰ ਉਹ ਕੌਣ ਆਖੂ? ਪੁਰਾਣੀ ਕਹਾਵਤ ਹੈ, ਆਖੇ ਕੌਣ ਆਖੇ ਰਾਣੀ ਅੱਗਾ ਢੱਕ। ਉਹ ਇਹ ਕਹਾਵਤ ਤਾਂ ਬਣੀ ਸੀ, ਇੱਕ ਰਾਣੀ ਸੀ ਤੇ ਉਹਦੇ ਮੂਹਰੇ ਤੋਂ ਕੱਪੜੇ ਪਾਟੇ ਸੀ ਤੇ ਉਹ ਵਿਚਾਰੀ ਨੰਗੀ ਹੋ ਰਹੀ ਸੀ, ਤਾਂ ਵੇਖ ਸਾਰੇ ਰਹੇ ਸੀ, ਪਰ ਕਿਉਂਕਿ ਉਹ ਰਾਜੇ ਦੀ ਰਾਣੀ ਸੀ ਤੇ ਰਾਜੇ 'ਚ ਤਾਕਤ ਬਹੁਤ ਸੀ ਤੇ ਰਾਜਾ ਕੱਬਾ ਸੀ, ਉਵੇਂ ਹੀ ਸਾਰੇ ਵੇਖਦੇ ਰਹੇ, ਕਿਸੇ ਨੇ ਉਹਨੂੰ ਨਹੀਂ ਆਖਿਆ ਰਾਣੀ ਅੱਗਾ ਢੱਕ। ਕਿਉਂ? ਵੀ ਜੇਕਰ ਰਾਣੀ ਨੂੰ ਬੇਇੱਜ਼ਤੀ ਵੀ ਫੀਲ ਹੋ ਗਈ, ਗੁੱਸਾ ਗਿਆ ਚੜ੍ਹ, ਫਿਰ ਗੁੱਸੇ ਨੂੰ ਝੱਲੂ ਕੌਣ? ਇਸ ਕਰਕੇ ਉੱਥੋਂ ਤੱਕ ਹੱਥ ਲੈ ਕੇ ਕੌਣ ਜਾਊਗਾ?
ਜਿਵੇਂ ਇਹ ਗੱਲ ਆਈ ਵੀ ਜਿਸ ਦਿਨ ਉਹਨੂੰ ਫੜਿਆ ਉਸ ਦਿਨ ਉਹ ਬੀਬੀ ਇਹ ਕਹਿੰਦੀ ਰਹੀ ਵੀ ਮੇਰੇ ਫੋਨ ਨਾ ਫੜੋ, ਫੋਨ ਮੈਨੂੰ ਫੜਾ ਦਿਓ, ਇੱਕ ਕਾਲ ਕਰ ਲੈਣ ਦਿਓ ਮੈਨੂੰ, ਤੁਸੀਂ ਤਾਂ ਆਪੇ ਮੈਨੂੰ ਘਰੇ ਛੱਡ ਕੇ ਆਉਂਗੇ ਸਾਰੇ ਜਣੇ, ਤੁਹਾਡੇ ਪੈਂਟਾਂ ਭਿੱਜ ਜਾਣਗੀਆਂ, ਤੁਸੀਂ ਮੈਨੂੰ ਫੋਨ ਫੜਾਓ ਬਸ। ਤੇ ਫਿਰ ਫੋਨ ਤੇ ਉਹ ਗੱਲ ਕਰਾਉਣੀ ਕਿਹਦੇ ਨਾਲ ਚਾਹੁੰਦੀ ਸੀ? ਜਿਹੜੀਆਂ ਗੱਲਾਂ ਚਰਚਾ 'ਚ ਨੇ ਉਹ ਤਾਂ ਇਹ ਨੇ ਵੀ ਉੱਪਰ ਤੱਕ ਵੱਡੇ ਕਈ ਅਫਸਰ ਨੇ ਜਿਨ੍ਹਾਂ ਦੀ ਛੱਤਰ ਛਾਇਆ ਸੀ, ਜਿਨ੍ਹਾਂ ਦਾ ਅਸ਼ੀਰਵਾਦੀ ਹੱਥ ਸੀ, ਜਿਨ੍ਹਾਂ ਦੀ ਕਿਰਪਾ ਸੀ, ਤੇ ਅਜੇ ਤੱਕ ਉਹ ਅਸ਼ੀਰਵਾਦੀ ਹੱਥ, ਉਹ ਕਿਰਪਾਲੂ ਹੱਥ ਫੜੇ ਨਹੀਂ ਗਏ। ਕੀ ਗੱਲ, ਬੀਬੀ ਕਿਸੇ ਦਾ ਨਾਂ ਹੀ ਨਹੀਂ ਲੈਂਦੀ ਪਈ ਕਿ ਨਾਂ ਸੁਣ ਕੇ ਵੀ ਅਣਸੁਣਿਆ ਕੀਤਾ ਜਾ ਰਿਹਾ ਹੈ? ਇਹ ਕਿੱਥੇ ਆ ਗੜਬੜ, ਕਿੱਥੇ ਆ ਕਹਾਣੀ, ਇਹ ਤਾਂ ਹੁਣ ਸੋਚਣਾ ਪਊਗਾ। ਫਿਲਹਾਲ ਮੈਂ ਦੱਸ ਦਿਆਂ ਕਿ ਪਿਛਲੇ ਦਿਨੀ ਇਸ ਬੀਬੀ ਨੂੰ ਪੁਲਿਸ ਨੇ ਜਿਹੜਾ ਬਠਿੰਡੇ ਤੋਂ ਬਾਦਲ ਨੂੰ ਰੋਡ ਜਾਂਦਾ ਹੈ, ਉਸ ਰੋਡ ਦੇ ਕੋਲ ਇੱਕ ਪੁਲ ਦੇ ਕੋਲ ਕਾਲੀ ਥਾਰ ਤੇ ਜਾਂਦਿਆਂ ਗ੍ਰਿਫਤਾਰ ਕੀਤਾ ਸੀ। ਤੇ ਫਿਰ ਇਸ ਬੀਬੀ ਦੇ ਕੋਲੋਂ ਸਤਾਰਾਂ ਗ੍ਰਾਮ ਪਲੱਸ ਚਿੱਟਾ ਰਿਕਵਰੀ ਕਰਨ ਦਾ ਦਾਅਵਾ ਕੀਤਾ ਸੀ। ਉਸ ਤੋਂ ਬਾਅਦ ਇਹ ਜਿਹੜੀ ਬੀਬੀ ਹੈ, ਇਹ ਇਹਨੂੰ ਦੋ ਵਾਰ ਇਹਦਾ ਤਿੰਨ ਵਾਰ ਰਿਮਾਂਡ, ਪਹਿਲਾਂ ਇੱਕ ਦਿਨ, ਫਿਰ ਦੋ ਦਿਨ, ਫਿਰ ਦੋ ਦਿਨ, ਤਿੰਨ ਵਾਰ ਇਹਦਾ ਰਿਮਾਂਡ ਲਿਆ ਗਿਆ। ਉਸ ਤੋਂ ਬਾਅਦ ਇੱਕ ਬਲਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ, ਉਹਨੂੰ ਵੀ ਇਹਦੇ ਨਾਲ ਇਸ ਪਰਚੇ ਦੇ ਵਿੱਚ ਅਟੈਚ ਕੀਤਾ ਗਿਆ। ਉਹ ਬਲਵਿੰਦਰ ਸਿੰਘ ਜਿਹੜਾ, ਇੱਕ ਕੋਈ ਔਰਤ ਹੈ, ਉਹ ਕਹਿ ਰਹੀ ਹੈ ਕਿ ਮੇਰੇ ਘਰ ਵਾਲਾ, ਤੇ ਉਹ ਕਹਿੰਦੀ ਹੈ ਵੀ ਇਸ ਔਰਤ ਨੇ ਇਹਨੂੰ ਮੇਰੇ ਤੇ ਮੇਰੇ ਬੱਚਿਆਂ ਕੋਲੋਂ ਖੋਇਆ। ਉਹ ਤਾਂ ਔਰਤ ਉਸ ਦਿਨ ਉੱਥੇ ਅਦਾਲਤ 'ਚ ਆ ਗਈ ਸੀਗੀ ਜਿਸ ਦਿਨ ਇਹ ਬਲਵਿੰਦਰ ਸਿੰਘ ਉੱਥੇ ਚਲਾ ਗਿਆ ਸੀ, ਜਦੋਂ ਉਹਦੀ ਪੇਸ਼ੀ ਸੀ। ਤਾਂ ਉੱਥੇ ਫਿਰ ਬਹੁਤ ਡਰਾਮਾ ਹੋਇਆ, ਤੁਸੀਂ ਸਾਰਿਆਂ ਨੇ ਵੇਖਿਆ, ਜਦੋਂ ਉਹ ਔਰਤ ਨੇ ਕਿਹਾ ਵੀ ਇਹ ਬੰਦਾ ਜਿਹੜਾ ਜਿਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ। ਫਿਰ ਉੱਥੇ ਉਹ ਥੱਪੜੋ ਥੱਪੜੀ, ਲਫੜੋ ਲਫੜੀ, ਜੱਫੋ ਜੱਫੀ ਵੀ ਹੋਏ, ਵੀਡੀਓ ਬਣੀਆਂ, ਤੁਸੀਂ ਸਾਰਿਆਂ ਨੇ ਉਹ ਦੇਖੀਆਂ ਹੋਈਆਂ ਨੇ। ਪਰ ਮੈਂ ਇੱਕ ਗੱਲ ਇੱਥੇ ਲਾਸਟ ਤੇ ਕਹੂੰਗਾ ਮਿੱਤਰੋ, ਕੱਲੀ ਇਹ ਬੀਬੀ ਦੀ ਖਬਰ ਸੁਣ ਸੁਣ ਕੇ ਖੁਸ਼ ਨਾ ਹੋਈ ਜਾਓ, ਐ ਨਾ ਸੋਚੀ ਜਾਓ। ਕਈ ਇਹ ਪਾ ਰਹੇ ਆ ਫੋਟੋਆਂ ਇਹ ਪੁਲਿਸ ਵਾਲੇ ਦੀਆਂ ਵੀ ਆਹ ਵੇਖੋ ਜੀ, ਪੰਜਾਬ ਦਾ ਬਹਾਦਰ ਅਫਸਰ, ਮਾਂ ਦਾ ਜੰਮਿਆ ਸੂਰਮਾ, ਜਿਨੇ ਇਹ ਪੁਲਿਸ ਵਾਲੀ ਨੂੰ ਹੱਥ ਪਾਇਆ। ਉਹ ਯਾਰ, ਇਹ ਕਿੱਡੀ ਕੀ ਗੱਲ ਹੈ? ਉਹ ਇੱਕ ਆਮ ਜੀ ਪੁਲਿਸ ਵਾਲੀ ਹੈ, ਉਹਨੂੰ ਫੜ ਲਿਆ, ਕਿੱਡੀ ਕੀ ਗੱਲ ਹੈ, ਕਿੱਡੀ ਕੀ ਗੱਲ ਹੈ? ਕਿਹੜਾ ਕੋਈ ਐਸਐਸਪੀ, ਕੋਈ ਆਈਜੀ, ਕੋਈ ਡੀਆਈਜੀ, ਕੋਈ ਡੀਜੀਪੀ ਫੜ ਲਿਆ ਹੈ? ਆਮ ਜੀ ਪੁਲਿਸ ਵਾਲੀ ਆ, ਉਹ ਹੇਠਲੇ ਪੱਧਰ ਦੀ, ਉਹਨੂੰ ਕੋਈ ਵੀ ਅਫਸਰ ਫੜ ਸਕਦਾ। ਜੇ ਉਹ ਗਲਤ ਹੈ ਤਾਂ ਠੀਕ ਹੈ, ਫੜਨਾ ਚਾਹੀਦਾ, ਪਰ ਐਡੀ ਵੀ ਵੱਡੀ ਕੋਈ ਮਾਰ ਕੇ ਬਾਜੀ ਨਹੀਂ ਕਰ ਲਈ ਮਾਰ। ਇਹ ਕਈ ਆਖੀ ਜਾਂਦੇ ਨੇ ਇਹਦੇ ਕੋਠੀ ਤੇ ਪੀਲਾ ਪੰਜਾ ਚਲਾ ਕੇ ਵਿਖਾਓ, ਤੇ ਚਲਾ ਦੇਣਗੇ, ਉਹ ਬੜੀ ਮੰਤਰੀ ਹੈ।
ਉਹ ਕਿਹੜੀ ਵੱਡੀ ਅਫਸਰ ਹੈ ਜਾਂ ਕੋਈ ਮੰਤਰੀ ਹੈ ਜਾਂ ਕੋਈ ਕਾਰਪੋਰੇਟ ਹੈ, ਉਹ ਤੇ ਆਮ ਜਿਹੀ ਹੈਗੀ ਆ, ਚਿੱਟੇ ਨਸ਼ੇ 'ਚ ਜਿਵੇਂ ਕਈ ਹੋਰ ਨੇ ਉਵੇਂ ਉਹ ਉਹ ਚਲਾ ਦੇਣਗੇ ਉੱਤੇ। ਜੇ ਇੰਨੇ ਨਾਲ ਤੁਸੀਂ ਉਹਨਾਂ ਨੂੰ ਰੱਬ ਸਮਝਣ ਲੱਗ ਪੈਣਾ ਵੀ ਪੀਲਾ ਪੰਜਾ ਚਲਾ ਕੇ ਵਿਖਾਓ, ਤੇ ਉਹ ਕਹਿਣਗੇ ਲੈ ਚਲਾਤਾ ਅਸੀਂ, ਇਹ ਇਹ ਇਹਦੀ ਕੋਠੀ ਢਾਹ ਦੇਣੇ, ਲੈ ਹੁਣ ਮੰਨਦੇ ਹੋ ਵੀ ਅਸੀਂ ਘੈਂਟ ਆ, ਹੁਣ ਮੰਨਦੇ ਹੋ ਵੀ ਅਸੀਂ ਪੂਰੀ, ਫਿਰ ਮੰਨ ਲਓਗੇ, ਫਿਰ ਮੰਨ ਲਓਗੇ ਵੀ ਪੂਰੀ ਕਾਰਵਾਈ ਹੋ ਰਹੀ ਆ ਜੇ ਉਹ ਚਿੱਟਾ ਵੇਚਣ ਵਾਲੀ ਥਾਰ ਵਾਲੀ ਅਮਨਦੀਪ ਪੁਲਿਸ ਵਾਲੀ ਦੇ ਘਰ ਨੂੰ ਢਾਹ ਦੇਣ। ਓਏ ਕੋਈ ਵੱਡੀ ਗੱਲ ਹੀ ਹੈ ਨਹੀਂ ਯਾਰ, ਉਹਨਾਂ ਵਾਸਤੇ ਇਹ ਕਿੱਡੀ ਕੁ ਗੱਲ ਹੈ। ਗੱਲ ਵੱਡੀ ਤਾਂ ਕਿਸੇ ਵੱਡੇ ਸਿਆਸੀ ਨੇਤਾ ਨੂੰ ਇਸ ਮਾਮਲੇ 'ਚ ਗ੍ਰਿਫਤਾਰ ਕਰਨ, ਫਿਰ ਉਹਦੇ ਘਰ ਢਾਹ ਕੇ ਵਿਖਾਉਣ, ਫਿਰ ਮੰਨਾਂਗੇ। ਇਹ ਆਮ ਜਿਹੀ ਪੁਲਿਸ ਵਾਲੀ ਐਵੇਂ ਐਡੀਆਂ ਵੱਡੀਆਂ ਸਨਸਨੀਖੇਜ ਗੱਲਾਂ, ਥੋੜੀ ਸਮਝਦਾਰੀ ਤੋਂ ਕੰਮ ਲਿਆ ਜਾਣਾ ਚਾਹੀਦਾ। ਬਾਕੀ ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ।